ਉਤਰਾਖੰਡ ਵਿੱਚ ਚਾਰ ਧਾਮ ਦੀ ਯਾਤਰਾ ਸ਼ੁਰੂ ਹੋ ਗਈ ਹੈ। ਕੇਦਾਰਨਾਥ, ਗੰਗੋਤਰੀ ਤੇ ਯਮਨੋਤਰੀ ਧਾਮਾਂ ਦੇ ਦਵਾਰ ਦਰਸ਼ਨਾਂ ਲਈ ਖੁੱਲ ਚੁੱਕੇ ਨੇ, ਜਦਕਿ ਬਦਰੀਨਾਥ ਦੇ ਕਪਾਟ ਕੱਲ ਖੋਲੇ ਜਾਣਗੇ। ਪ੍ਰਸ਼ਾਸਨ ਵੱਲੋਂ ਯਾਤਰੀਆਂ ਦੀ ਸੁਰੱਖਿਆ ਲਈ ਕੜੇ ਪ੍ਰਬੰਧ ਵੀ ਕਰ ਦਿੱਤੇ ਗਏ ਨੇ, ਪਰ ਪਿਛਲੇ ਸਾਲ ਆਈ ਕੁਦਰਤੀ ਤਰਾਸਦੀ ਤੋਂ ਬਾਅਦ ਇਸ ਵਾਰ ਲੋਕਾਂ ਵਿੱਚ ਯਾਤਰਾ ਪ੍ਰਤੀ ਉਤਸ਼ਾਹ ਦੀ ਭਾਰੀ ਕਮੀ ਵੇਖਣ ਨੂੰ ਮਿਲ ਰਹੀ ਹੈ। ਪਿਛਲੇ ਸਾਲ 16 ਤੇ 17 ਜੂਨ ਮਹੀਨੇ ਆਈ ਤਰਾਸਦੀ ਦੇ ਕਾਰਨ ਲੱਖਾਂ ਲੋਕਾਂ ਨੇ ਆਪਣੀ ਜਾਨ ਗਵਾ ਦਿੱਤੀ ਸੀ ਤੇ ਹਜ਼ਾਰਾਂ ਲੋਕ ਲਾਪਤਾ ਹੋ ਗਏ ਸਨ। ਉਸ ਦਰਦਨਾਕ ਹਾਦਸੇ ਨੂੰ ਅੱਜ ਤੱਕ ਵੀ ਕੋਈ ਨਹੀਂ ਭੁੱਲ ਸਕਿਆ। ਸਿੱਖ ਧਰਮ ਨਾਲ ਸੰਬੰਧਿਤ ਧਾਰਮਿਕ ਸਥਾਨ ਹੇਮਕੁੰਟ ਸਾਹਿਬ ਜਾਣ ਲਈ ਯਾਤਰੀ 25 ਮਈ ਨੂੰ ਦਰਸ਼ਨ ਕਰ ਸਕਣਗੇ। ਚਾਰ ਧਾਮ ਦੀ ਯਾਤਰਾ ਦੇ ਲਈ ਕਪਾਟ ਖੋਲ ਦਿੱਤੇ ਗਏ ਨੇ ਕੇਦਾਰਨਾਥ ਦੇ। ਹਾਲਾਂਕਿ ਕੁਝ ਨਾ ਕੁਝ ਯਾਤਰੀ ਆ ਰਹੇ ਨੇ, ਪਰ ਜਿਸ ਤਰ੍ਹਾਂ ਪਿਛਲੀ ਵਾਰ ਯਾਤਰੀਆਂ ਦੇ ਵਿੱਚ ਭਾਰੀ ਉਤਸ਼ਾਹ ਵੇਖਿਆ ਗਿਆ ਸੀ, ਇਸ ਵਾਰ ਉਹ ਉਤਸ਼ਾਹ ਨਹੀਂ ਵੇਖਿਆ ਜਾ ਰਿਹਾ ਤੇ ਕਾਰਨ ਹੈ ਕਿ ਪਿਛਲੇ ਸਾਲ 16 ਜੂਨ ਤੇ 17 ਜੂਨ ਨੂੰ ਕੇਦਾਰਨਾਥ ਤੇ ਬਦਰੀਨਾਥ ਦੇ ਵਿੱਚ ਜੋ ਕੁਦਰਤੀ ਤਰਾਸਦੀ ਹੋਈ ਸੀ, ਉਸ ਤੋਂ ਬਾਅਦ ਲੋਕ ਅਜੇ ਵੀ ਇੰਨੇ ਸਹਿਮੇ ਹੋਏ ਨੇ ਕਿ ਚਾਰ ਧਾਮ ਦੀ ਯਾਤਰਾ ਲਈ ਰਜਿਸਟ੍ਰੇਸ਼ਨ ਦੇ ਵਿੱਚ ਵੀ ਕਾਫੀ ਕਮੀ ਵੇਖੀ ਗਈ ਹੈ।